ਅੱਗੇ ਨੂੰ ਕਿਰਪਾਲ ਸਿੰਘ
ਮਾਰੂ ਮਹੱਲਾ ਪੰਜਵਾ ਸੋਲਹੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਗੋਪਾਲ ਗੁਰ ਗੋਬਿੰਦਾ, ਗੁਰ ਗੋਪਾਲ ਗੁਰ ਗੋਬਿੰਦਾ। ਗੁਰ ਦਇਆਲ ਸਦਾ ਬਖਸ਼ਿੰਦਾ, ਗੁਰ ਸਾਸਤ ਸਿਮਰਤ ਖਟ ਕਰਮ, ਗੁਰ ਪਵਿੱਤਰ ਅਸਥਾਨਾ ਹੈ।
ਭਗਤ ਜੀ ਥੋੜ੍ਹਾ ਜਿਹਾ ਪਰੇ ਨੂੰ ਕਰ ਲਓ।
ਗੁਰ ਸਿਮਰਤ ਸਭ ਕਿਲ ਵਿਖ ਨਾਸੈ, ਗੁਰ ਸਿਮਰਤ ਜਮ ਸੰਗ ਨਾ ਫਾਸੈ। ਗੁਰ ਸਿਮਰਤ ਮਨ ਨਿਰਮਲ ਹੋਵੈ। ਮਾਰੂ ਮਹੱਲਾ ਪੰਜਵਾ ਸੋਲਹੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਗੋਪਾਲ ਗੁਰ ਗੋਬਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਸਤਿਗੁਰੂ ਮਹਾਰਾਜ ਸਾਹਿਬ 9 ਪੌੜੀਆਂ ਵਾਲਾ ਇਹ ਸੋਲਹਾ ਉਚਾਰਨ ਕਰਦੇ ਹਨ। ਗਰੀਬ ਨਵਾਜ ਬਾਣੀ ਦਾ ਨਾਮ ਸੋਲਹੇ ਹੀ ਹੈ, ਚਾਹੇ 15 ਪੌੜੀਆਂ ਵਾਲੇ ਹੈ। ਇਵੇਂ ਅਚਿਤ ਪਾਰਬ੍ਰਹਮ ਪ੍ਰਭ ਅੰਤਰਜਾਮੀ ਇਹ 21 ਪੌੜੀਆਂ ਵਾਲਾ ਆਵੇਗਾ। ਇਸੇ ਪ੍ਰਕਾਰ ਇਹ 9 ਪੌੜੀਆਂ ਵਾਲਾ ਆ ਰਿਹਾ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਤਿਗੁਰਾਂ ਦੀ ਮਹਿਮਾ ਜੋ ਅਗੰਮ ਅਪਾਰ ਹੈ, ਉਹ ਅਧਿਕਾਰੀਆਂ ਦੇ ਤਾਈਂ ਸਤਿਗੁਰੂ ਦੇ ਵਿੱਚ ਭਾਵਨਾ ਪ੍ਰਗਟ ਕਰਨ ਵਾਸਤੇ ਵਿਛੜਿਆਂ ਮਨਾਂ ਨੂੰ ਸਤਿਗੁਰਾਂ ਨਾਲ ਮਿਲ ਕੇ ਸ਼ਬਦ ਨਾਲ ਜੋੜ ਕੇ ਅਭੇਦਤਾ ਕਰਨ ਵਾਸਤੇ ਗੁਰੂ ਸਾਹਿਬ ਦੀ ਮਹਿਮਾ ਇਸ ਸੋਲਹੇ ਵਿੱਚ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ। ਇੱਕੋ ਅਦੁਐਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਗੁਰ ਗੋਪਾਲ ਗੁਰ ਗੋਬਿੰਦਾ,
ਹੇ ਭਾਈ, ਗੁਰੂ ਅਕਾਲ ਪੁਰਖ Guru_Nanak_Dev ਮਹਾਰਾਜ ਸਾਹਿਬ ਗੋਪਾਲ ਪ੍ਰਿਥਵੀ ਦਾ ਪਾਲਕ ਜੋ ਪਰਮੇਸ਼ਰ ਹੈ, ਉਸ ਦਾ ਸਰੂਪ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਹਨ।
ਗੁਰ ਦਇਆਲ ਗੁਰ ਗੋਬਿੰਦਾ,
ਗੁਰੂ ਗੋਬਿੰਦ ਅਤੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਗੁਰੂ ਨਾਨਕ ਸਾਹਿਬ ਸਰੂਪ ਹੈ। ਹਰ ਗੁਰ ਮੂਰਤ ਏਕਾ ਵਰਤਾ ਨਾਨਕ ਹਰ ਗੁਰ ਭਾਇਆ, ਇਉਂ ਜੋਤੀ ਸਰੂਪ ਹਨ ਆਪ ਹੀ।
ਗੁਰ ਦਇਆਲ ਸਦਾ
ਨਿਰਗੁਣ ਸਰਗੁਣ ਹਰ ਹਰ ਮੇਰਾ, ਕੋਈ ਹੈ ਜੀਉ ਆਣ ਮਿਲਾਵੈ ਜੀਓ।
ਗੁਰ ਦਇਆਲ ਸਦਾ ਬਖਸ਼ਿੰਦਾ।
ਫਿਰ ਸਤਿਗੁਰੂ ਸਾਹਿਬ ਦਇਆ ਦੇ ਘਰ ਹਨਗੇ, ਸਦਾ ਸਦਾ ਬਖਸ਼ਾਂ ਦੇ ਕਰਨ ਵਾਲੇ ਹਨ, ਔਗਣ ਲੈ ਕੇ ਮਹਾਰਾਜ ਸਾਹਿਬ ਗੁਣਾਂ ਨੂੰ ਦੇਣ ਵਾਲੇ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਪਾਪੀਆਂ ਨੂੰ ਉਧਾਰ ਕਰਕੇ ਕਲਿਆਣ ਕਰਨ ਵਾਲੇ, ਸਦਾ ਬਖਸ਼ਾਂ ਦੇ ਕਰਨ ਵਾਲੇ, ਜਿਨ੍ਹਾਂ ਨੂੰ ਕੋਈ ਵੀ ਥਾਂ ਨਹੀਂ ਦਿੰਦਾ ਉਹਨਾਂ ਨੂੰ ਮਹਾਰਾਜ ਸਾਹਿਬ ਆਪ ਆਸਰਾ ਬਖਸ਼ਣ ਵਾਲੇ, ਐਸੇ ਬਖਸ਼ਿੰਦ ਹਨ ਸਤਿਗੁਰੂ ਜੀ।
ਗੁਰ ਸਾਸਤ ਸਿਮਰਤ ਖਟ ਕਰਮ।
ਗੁਰੂ ਮਹਾਰਾਜ ਸਾਹਿਬ ਜੀ ਸਾਡੇ ਸ਼ਾਸਤਰ ਹੈ, ਗੁਰੂ ਸਾਹਿਬ ਹੀ ਸਾਡੀਆਂ ਸਿਮਰਤੀਆਂ ਹੈ, ਗੁਰੂ ਸਾਹਿਬ ਹੀ ਸਾਡੇ ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਥਿਤੀ ਪੂਜਨ, ਦੇਵ ਅਰਚਨ ਆਦਿਕ ਛੇ ਕਰਮ ਵੀ ਸਾਡੇ ਗੁਰੂ ਸਾਹਿਬ ਹੀ ਹੈ। ਸਤਿਗੁਰਾਂ ਤੋਂ ਬਿਨਾਂ ਅਸੀਂ ਹੋਰ ਕਿਸੇ ਦੀ ਕਿਸੇ ਪ੍ਰਕਾਰ ਖੁਸ਼ਾਮਦ ਨਹੀਂ ਕਰਦੇ ਹਾਂ।
ਗੁਰ ਪਵਿੱਤਰ ਅਸਥਾਨਾ ਹੈ।
ਗੁਰੂ ਮਹਾਰਾਜ ਸਾਹਿਬ ਦਾ ਪਵਿੱਤਰ ਸ੍ਰੀ ਹਰਿਮੰਦਰ ਸਾਹਿਬ ਸਥਾਨ ਹੈ, ਗੁਰੂ ਸਾਹਿਬ ਦਾ ਪਵਿੱਤਰ ਸਾਧ ਸੰਗਤ ਰੂਪੀ ਸਥਾਨ ਹੈ। ਗੁਰੂ ਸਾਹਿਬ ਦਾ ਨਾ ਸਿਵ ਸਕਤੀ ਜਲ ਨਹੀਂ ਪਵਨਾ ਤੈਂ ਆਕਾਰ ਨਹੀਂ ਮੇਦਨੀ, ਸਤਿਗੁਰ ਜੋ ਕਾ ਤਹਾਂ ਨਿਵਾਸਾ ਜੈ ਅਵਗਤ ਨਾਥ ਅਗੰਮ ਧਨੀ। ਜੋ ਨਿਰੰਕਾਰ ਸਰੂਪ ਮਹਾਰਾਜ ਸਾਹਿਬ ਦਾ ਹੈ ਉਹ ਵੀ ਪਵਿੱਤਰ ਸਥਾਨ ਹੈ। ਫਿਰ ਸਤਿਗੁਰੂ ਜੀ ਕੈਸੇ ਹੈ? ਗੁਰ ਸ਼ਾਸਤਰ।
ਗੁਰ ਸਾਸਤ ਸਿਮਰਤ ਖਟ ਕਰਮ।
ਗੁਰੂ ਸਾਹਿਬ ਦੁਆਰਾ ਹੀ ਛੇ ਸ਼ਾਸਤਰ ਜਿਹੜੇ ਹਨ ਸਾਂਖ, ਇਹਦੇ ਅੰਦਰ ਜੀਵ ਦਾ ਸਰੂਪ ਕਥਨ ਕੀਤਾ ਹੋਇਆ ਹੈ ਅਤੇ ਜਿਹੜਾ ਨਿਆਂ ਹੈ ਇਹਦੇ ਵਿੱਚ ਈਸ਼ਵਰ ਨੂੰ ਕਰਤਾ ਪੁਣਾ ਸਿੱਧ ਕੀਤਾ ਹੋਇਆ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਵਸੇਖਕ ਸਮੇਂ ਨੂੰ ਕਹਿੰਦਾ ਹੈ, ਐਵੇਂ ਨਾ ਗੁਆਓ। ਕਬੀਰ ਕਾਲ ਕਰੰਤ ਆਵੇ ਕਰ ਆਉ ਕਰਤਾ ਸੋਏ ਤਾਲ, ਪਾਛੇ ਕਛੂ ਨਾ ਹੋਏਗਾ ਜੋ ਸਿਰ ਪਰ ਆਵੈ ਕਾਲ। ਇਸੇ ਪ੍ਰਕਾਰ ਪੂਰਬ ਮੀਮਾਂਸਾ ਕਹਿੰਦਾ ਨਿਸ਼ਕਾਮ ਕਰਮਾਂ ਨੂੰ ਕਰਨਾ ਚਾਹੀਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਯੋਗ ਕਹਿੰਦਾ ਚਿੱਤ ਦੀ ਬਿਰਤੀ ਨੂੰ ਰੋਕਣਾ ਚਾਹੀਦਾ ਹੈ। ਵੇਦਾਂਤ ਕਹਿੰਦਾ ਹੈ ਕਿ ਦ੍ਰਿਸ਼ਟਾ ਦ੍ਰਿਸ਼ ਦੋ ਪਦਾਰਥ, ਦ੍ਰਿਸ਼ ਮਿੱਥਿਆ ਹੈ, ਦ੍ਰਿਸ਼ਟਾ ਸੱਤ ਹੈ, ਇਹ ਗਿਆਨ ਨੂੰ ਕਥਨ ਕਰਦਾ ਹੈ। ਇਉਂ ਛੇ ਸ਼ਾਸਤਰ ਵੀ ਇਹ ਗੁਰਾਂ ਦੁਆਰਾ ਹੀ ਸਫਲੇ ਹੁੰਦੇ ਹਨ ਸਾਧ ਸੰਗਤ ਜੀ, ਨਹੀਂ ਤਾਂ ਇੱਕ ਇੱਕ ਅੰਗ ਨੂੰ ਕਥਨ ਕਰਨ ਵਾਲੇ ਹਨ। ਸਾਜ ਉਹ ਸਤ ਸਰੂਪ ਪਰਮੇਸ਼ਰ ਹੈ, ਉਸ ਦੀ ਆਗਿਆ ਨੂੰ ਕਥਨ ਕਰਨ ਵਾਲੇ ਜੋ ਸ਼ਾਸਤਰ ਹਨ ਉਹ ਵੀ ਗੁਰੂ ਸਾਹਿਬ ਦੀ ਸਹਾਇਤਾ ਕਹਿੰਦੇ ਕਿ ਛੇ ਸ਼ਾਸਤਰ ਜਿਹੜੇ ਕਹਿੰਦੇ ਆ ਗੁਰੂ ਸਾਹਿਬ ਤੋਂ ਬਗੈਰ ਕਿਸੇ ਦੀ ਕਲਿਆਣ ਨਹੀਂ ਹੁੰਦੀ। ਇਸ ਕਰਕੇ ਸਾਧ ਸਤ ਸਰੂਪ ਦੀ ਆਗਿਆ ਦੇਣ ਵਾਲੇ ਸਤਿਗੁਰੂ ਹੀ ਸਾਡੇ ਸ਼ਾਸਤਰ ਹਨ।
ਸਿਮਰਤ ਖਟ ਕਰਮ।
ਸਿਮਰਤੀ ਉਹਨੂੰ ਕਹਿੰਦੇ ਜਿਹੜੀ ਵੇਦ ਦੇ ਅਰਥ ਨੂੰ ਚੇਤੇ ਕਰਾਵੇ। ਇੱਧਰ ਕਹਿੰਦੇ ਹਨ ਸਿਮਰਤ ਪਰਮੇਸ਼ਰ ਦੇ Simran ਨੂੰ ਚੇਤੇ ਕਰਾਉਣ ਵਾਲੇ ਜੋ ਹਨ ਉਹ ਸਾਡੇ ਸਤਿਗੁਰੂ ਹੀ ਮਹਾਰਾਜ ਹਨ।
ਖਟ ਕਰਮ।
6 ਕਰਮ ਹਨਗੇ: ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਥਿਤੀ ਪੂਜਨ, ਦੇਵ ਅਰਚਨ। ਇਹਦੇ ਥਾਂ ਸੰਧਿਆ ਹੈ ਜਿਹੜਾ ਭਲੀ ਪ੍ਰਕਾਰ ਪਰਮੇਸ਼ਰ ਨੂੰ ਧਿਆਉਂਦੇ ਰਹਿਣਾ, ਅਤੇ ਤਰਪਣ ਹੈ ਜਲ ਨੂੰ ਛਿੜਕੀਦਾ, ਇੱਧਰ ਪ੍ਰੇਮ ਦੇ ਜਲ ਦਾ ਪ੍ਰਵਾਹ ਪਾਉਣਾ ਹੈ ਜਿਹੜਾ ਸੰਧਿਆ ਤਰਪਣ ਗਾਇਤਰੀ ਦਾ ਮੰਤਰ ਹੈ। ਇੱਧਰ ਗੁਰੂ ਸਾਹਿਬ ਦਾ ਮੰਤਰ ਜਿਹੜਾ ਹੈ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹੋ ਹੀ ਗੁਰਮਤਿ ਦੀ ਗਾਇਤਰੀ ਹੈ। ਗਾਇਤਰੀ ਅਥਿਤੀ ਪੂਜਨ, ਅਭਿਆਗਤ ਆਏ ਹੋਏ ਦਾ ਪੂਜਨ ਕਰਨਾ। ਇੱਥੇ ਗੁਰੂ ਕੇ ਲੰਗਰ ਹਮੇਸ਼ਾ ਹੀ ਚਲਾਉਣੇ ਆ, ਕੋਈ ਵੀ ਆਵੇ ਸਭ ਦੇ ਤਾਂ ਹੀ ਅੰਨ ਦਾ ਅਧਿਕਾਰ ਹੈ। ਇਸ ਪ੍ਰਕਾਰ ਇਹ ਅਥਿਤੀ ਪੂਜਨ ਹੈ। ਦੇਵ ਅਰਚਨ, ਦੇਵਤਾ ਦਾ ਪੂਜਨ ਕਰੀ ਅਰਚਨ ਕਰੀਦਾ ਹੈ। ਇਧਰ ਸਾਧ ਸੰਗਤ ਜੀ ਦੇਵ ਸਾਡਾ ਸਤਿਗੁਰ ਜਾਗਤਾ ਹੈ ਦੇਵ, ਉਹਨਾਂ ਦੀ ਪੂਜਾ ਕਰਨੀ ਸਾਡੀ ਦੇਵ ਪੂਜਾ ਹੈ। ਇਉਂ ਇਹ ਖਟ ਕਰਮ ਜਿਹੜੇ ਨੇ ਇਹ ਵੀ ਸਤਿਗੁਰੂ ਹੀ ਹੈ ਸਾਡੇ।
ਗੁਰ ਪਵਿੱਤਰ ਅਸਥਾਨਾ ਹੈ।
ਗੁਰੂ ਮਹਾਰਾਜ ਸਾਹਿਬ ਦਾ ਜਿਹੜਾ ਹਿਰਦਾ ਪਵਿੱਤਰ ਸਥਾਨ ਹੈ, ਨਿਤ ਗਿਆਨ ਹੈ ਸਤਿਗੁਰਾਂ ਦੇ ਅੰਦਰ, ਨਿਤ ਤ੍ਰਿਪਤ ਰੂਪ ਹਨ, ਸਾਰੀਆਂ ਵਾਸ਼ਨਾ ਤੋਂ ਰਹਿਤ ਹਨ। ਸੱਚੇ ਪਾਤਸ਼ਾਹ ਦਾ ਸਰੂਪ ਪਵਿੱਤਰ ਸਥਾਨ ਹੈ।
ਗੁਰ ਸਿਮਰਤ ਸਭ ਕਿਲਵਿਖ ਨਾਸਹਿ।
ਇਸ ਕਰਕੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਚੋਜੀ ਪਾਤਸ਼ਾਹ ਐਸੇ ਹੈ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਤਿਗੁਰੂ ਦਾ Simran ਕਰਨੇ ਕਰਕੇ ਸਾਰੇ ਜਿਹੜੇ ਕਿਲਵਿਖ ਚਾਰ ਪਾਪ ਹੈ, ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਧਾਨ ਆਦਿਕ ਸਾਰੇ ਨਸ਼ਟ ਹੋ ਜਾਂਦੇ, ਨਾਸ ਹੋ ਜਾਂਦੇ ਹਨ।
ਗੁਰ ਸਿਮਰਤ ਜਮ ਸੰਗ ਨਾ ਫਾਸਹਿ।
ਜੋ ਸਤਿਗੁਰੂ ਮਹਾਰਾਜ ਸਾਹਿਬ ਦਾ Simran ਕਰਦਾ ਹੈ ਉਹ ਜਮਾਂ ਦੀ ਸੰਗਤ 'ਚ ਨਹੀਂ ਕਦੇ ਫਸਦਾ, ਜਮਾਂ ਦੇ ਸਾਥ ਹੋ ਕੇ ਕਦੇ ਜੂਨਾਂ 'ਚ ਨਹੀਂ ਫਸਦਾ ਹੈ, ਨਰਕ 'ਚ ਨਹੀਂ ਪੈਂਦਾ ਹੈ, ਜਮਾਂ ਦੀ ਫਾਹੀ ਨਹੀਂ ਉਸ ਨੂੰ ਪੈਂਦੀ।
ਗੁਰ ਸਿਮਰਤ ਮਨ ਨਿਰਮਲ ਹੋਵੈ।
ਸਤਿਗੁਰੂ ਸੱਚੇ ਪਾਤਸ਼ਾਹ ਦਾ Simran ਕਰਨੇ ਕਰਕੇ ਮਨ ਸ਼ੁੱਧ ਹੋ ਜਾਂਦਾ ਹੈ। ਇਹਦੀਆਂ ਮਨ ਦੀਆਂ ਮਲ, ਵਿਖੇਪ, ਅਵਰਨ ਆਦਿਕ, ਛਲੰ ਛਿਦਰੰ, ਕੋਟ ਵਿਘਨ ਅਪਰਾਧੰ, ਕਿਲਵਿਖ ਮਲੰ, ਇਹ ਸਾਰੀਆਂ ਮੈਲਾਂ ਨਾਸ ਹੋ ਜਾਂਦੀਆਂ ਹਨ। ਗੁਰ ਸਿਮਰਤ
ਮਨ ਨਿਰਮਲ ਹੋਵੈ।
ਮਨ ਨਿਰਮਲ ਸ਼ੁੱਧ ਹੋ ਜਾਂਦਾ ਹੈ।
ਗੁਰ ਕਾਟੇ ਅਪਮਾਨਾ ਹੈ।
ਗੁਰੂ ਮਹਾਰਾਜ ਸਾਹਿਬ ਦੀ ਅਪਮਾਨ ਕਰਾਉਣ ਵਾਲਾ ਕੌਣ ਹੈ? ਹੰਕਾਰ ਹੈ। ਨਿਰਾਦਰੀ ਹੰਕਾਰੀ ਪੁਰਖ ਸਮਝਦਾ, ਜੇ ਸਲੂਟ ਨਾ ਕੋਈ ਕਰੇ ਤਾਂ ਔਖਾ ਹੋ ਜਾਂਦਾ। ਜਿਹੜਾ ਸੀਦਾ ਕਰੇ ਉਹ ਤਾਂ ਹੰਕਾਰ ਕਰਦਾ ਕਿ ਮੇਰੇ ਅੱਗੇ ਨਿਉਂਦਾ ਹੈ। ਕਿਉਂ? ਨਿਰਾਦਰੀ ਦਾ ਕਾਰਨ ਸਾਧ ਸੰਗਤ ਜੀ ਹੰਕਾਰ ਹੈ। ਗੁਰੂ ਸਾਹਿਬ ਜੀ ਹੰਕਾਰ ਨੂੰ ਜਿਹੜਾ ਨਿਰਾਦਰੀ ਦਾ ਕਾਰਨ ਹੈ, ਹੰਕਾਰੀ ਆਦਮੀ ਉਹਦੇ ਆਨ ਬਸਨ ਉਦਿਆਨ ਭਰਮਣ ਉਜਾੜ 'ਚ ਹੀ ਫਿਰਦਾ ਰਹਿੰਦਾ ਕਿ ਮੇਰਾ ਕੋਈ ਨਾ ਮਿਲਿਆ, ਸਲੂਟ ਨਾ ਕੀਤਾ, ਕਿਤੇ ਮੇਰੀ ਨਿਰਾਦਰੀ ਨਾ ਹੋ ਜੇ। ਇਸ ਪ੍ਰਕਾਰ ਦਾ ਹੰਕਾਰੀ ਆਦਮੀ ਹੁੰਦਾ ਹੈ। ਸੋ ਹੰਕਾਰ ਰੂਪੀ ਨਿਰਾਦਰੀ ਨੂੰ ਗੁਰੂ ਸਾਹਿਬ ਕੱਟਣ ਵਾਲੇ ਹੈ। ਹਉ ਵਿੱਚ ਆਇਆ ਹਉ ਵਿੱਚ ਗਿਆ ਹੀ ਹੈ। ਗੁਰ ਕਾਟੇ ਮਨ ਅਪਮਾਨ ਦੇ ਕਰਾਉਣ ਵਾਲੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿੰਨੇ ਹਨ, ਇਹ ਸਾਰੇ ਨਿਰਾਦਰੀ ਕਰਾਉਣ ਵਾਲੇ ਇਸ ਲੋਕ ਵਿੱਚ ਵੀ ਪਰਲੋਕ 'ਚ ਵੀ ਇਹਨਾਂ ਨੂੰ ਗੁਰੂ ਸਾਹਿਬ ਕੱਟ ਦਿੰਦੇ ਹਨ, ਮੇਟ ਦਿੰਦੇ ਹਨ। ਗੁਰ ਕਾਟੇ ਅਪਮਾਨਾ ਹੈ। ਅਪ ਅੰਤਾ ਕਰਨ ਦੇ ਅੰਦਰ ਜੋ ਮੰਨਿਆ ਨਾ ਆਪਣੇ ਆਪ ਨੂੰ ਹੰਗਤਾ ਸਹਿਤ ਕਿ ਮੈਂ ਦੇਹ ਹਾਂ, ਇਸ ਅਪਮਾਨ ਨਿਰਾਦਰੀ ਨੂੰ ਵੀ ਵਾਰ-ਵਾਰ ਜੂਨਾਂ 'ਚ ਭਰਮਣਾ, ਜੂਨਾਂ ਜੀਆਂ ਦਾ ਜਿਹੜਾ ਇਸ ਨਿਰਾਦਰੀ ਨੂੰ ਵੀ ਕੱਟ ਦਿੰਦੇ ਹਨ।
ਗੁਰ ਕਾ ਸੇਵਕ ਨਰਕ ਨਾ ਜਾਏ।
ਜੋ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਕ ਬਣਿਆ ਹੈ ਉਹ ਕਦੇ ਨਰਕਾਂ 'ਚ ਨਹੀਂ ਸਾਧ ਸੰਗਤ ਜਾਵੇਗਾ।
ਗੁਰ ਕਾ ਸੇਵਕ ਪਾਰ ਬ੍ਰਹਮ ਧਿਆਏ।
ਗੁਰੂ ਸਾਹਿਬ ਦਾ ਜਿਹੜਾ ਸੇਵਕ ਹੈ ਉਹ ਪਰਮੇਸ਼ਰ ਨੂੰ ਜਿਹੜਾ ਧਿਆਵੇ ਉਹ ਸੇਵਕ ਹੋ ਸਕਦਾ ਹੈ।
ਗੁਰ ਕਾ ਸੇਵਕ ਸਾਧ ਸੰਗ ਪਾਏ।
ਸਤਿਗੁਰੂ ਸਾਹਿਬ ਦਾ ਸੇਵਕ ਉਹ ਹੈ ਜਿਹੜਾ ਸਤਸੰਗਤ ਨੂੰ ਪ੍ਰਾਪਤ ਕਰਦਾ ਹੈ।
ਗੁਰ ਕਰਦਾ ਨਿਤ ਜੀ ਦਾਨਾ ਹੈ।
ਸਤਿਗੁਰੂ ਸਾਹਿਬ ਸਤਸੰਗੀਆਂ ਦੇ ਤਾਈਂ ਹਮੇਸ਼ਾ ਲਈ ਜੀਵਨ ਮੁਕਤੀ ਦਾ ਦਾਨ ਦੇਣਾ ਕਰਦੇ ਹਨ। ਮਹਾਰਾਜ ਸਾਹਿਬ ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ।
ਗੁਰਦੁਆਰੈ ਹਰ Kirtan ਸੁਣੀਐ।
ਸਤਿਗੁਰੂ ਸਾਹਿਬ ਦੇ ਦੁਆਰ ਵਿੱਚ ਕੋਈ ਝਗੜੇ ਦੀ ਵਾਰਤਾ, ਪਾਰਟੀ ਦੀ ਵਾਰਤਾ, ਦੇਸ਼ ਵਾਰਤਾ, ਕੌਮ ਵਾਰਤਾ ਸਭ ਛੱਡ ਕੇ ਇੱਕੋ ਨਾਮ ਹੁਕਮ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਗੁਰਦੁਆਰੈ ਹਰ Kirtan ਸੁਣੀਐ।
ਗੁਰੂ ਸਾਹਿਬ ਦੇ ਦਰਬਾਰ ਵਿੱਚ ਆ ਕੇ ਗੁਰਾਂ ਦੁਆਰਾ ਹਰੀ ਦੇ Kirtan ਜਸ ਨੂੰ ਸਰਵਣ ਕਰਨਾ ਕਰੀਏ।
ਸਤਿਗੁਰ ਭੇਟ ਹਰ ਜਸ ਮੁਖ ਭਣੀਐ।
ਸਤਿਗੁਰਾਂ ਦੇ ਨਾਲ ਮਿਲ ਕੇ ਪਰਮੇਸ਼ਰ ਦਾ ਜਸ ਆਪਦੇ ਮੂੰਹੋਂ ਵੀ ਉਚਾਰਨ ਕਰੀਏ, ਆਪਣੀ ਰਸਨਾ ਨੂੰ ਪਵਿੱਤਰ ਕਰੀਏ।
ਕਲ ਕਲੇਸ਼ ਮਿਟਾਏ ਸਤਿਗੁਰ।
ਸਤਿਗੁਰੂ ਸਾਹਿਬ ਜੀ ਐਸੇ ਕਿਰਪਾਲੂ ਹੈ ਕਲਪਨਾ ਤੇ ਜਿਹੜੇ ਕਲੇਸ਼ ਹਨਗੇ, ਪੰਜ ਪ੍ਰਕਾਰ ਦੇ ਜੋਗੀਆਂ ਨੇ ਕਲੇਸ਼ ਮੰਨੇ। ਇੱਕ ਅਵਿਦਿਆ ਜਿਹੜੀ ਹੋਣੀ, ਸਰੂਪ ਦੇ ਵਿਦਿਆ ਨਾ ਗਿਆਨ ਨਾ ਹੋਣਾ, ਅਵਿਦਿਆ ਸਮਤਾ ਸਮਤੀ ਨਾ ਕਿਸੇ ਨਾਲ ਰਲਣੀ, ਸਮਵਿਰਤੀ ਨਾ ਹੋਣੀ, ਅਸਮਤਾ ਰਾਗ ਹੋਣਾ, ਕਿਸੇ ਨਾਲ ਐਵੇਂ ਬਿਨਾਂ ਕਾਰਨ ਤੋਂ ਮੋਹ ਕਰਕੇ ਰੋਂਦੇ ਫਿਰਨਾ ਉਹਦੇ ਮਗਰ, ਤੇ ਦ્વੈਸ਼ ਬਿਨਾਂ ਕਾਰਨ ਤੋਂ ਈਰਖਾ ਕਰਦੇ ਰਹਿਣਾ, ਇਹ ਹੈ ਚਾਰ। ਤੇ ਪੰਜਵਾਂ ਅਭਿਨਿਵੇਸ਼, ਉਲਟਾ ਹਠ ਹੋਣਾ, ਕਿ ਜੋ ਕੁਝ ਵੇਦ ਸ਼ਾਸਤਰ ਗੁਰੂ ਕਹਿੰਦੇ ਉਦੋਂ ਉਲਟ ਹਠ ਕਰੀ ਫਿਰਨਾ, ਇਹ ਨਾ ਅਭਿਨਿਵੇਸ਼ ਹੈ। ਇਹ ਜੋਗੀਆਂ ਨੂੰ ਪੰਜ ਕਲੇਸ਼ ਮੰਨੇ ਹਨ।
ਕਲ ਕਲੇਸ਼ ਮਿਟਾਏ ਸਤਿਗੁਰ।
ਸਤਿਗੁਰੂ ਸਾਹਿਬ ਜੀ ਕਲਪਨਾ ਵੀ ਜੀਆਂ ਦੀ ਤੇ ਕਲੇਸ਼ ਆਦਿਕ ਵੀ ਮੇਟ ਦਿੰਦੇ ਹਨ।
ਹਰ ਦਰਗਹਿ ਦੇਵੈ ਮਾਨਾ ਹੈ।
ਹਰੀ ਦੀ ਦਰਗਾਹ ਸੱਚਖੰਡ ਵਿੱਚ ਗੁਰੂ ਸਾਹਿਬ ਜੀ ਮਾਣ ਸਤਿਕਾਰ ਦਿੰਦੇ ਹਨ, ਐਸੇ ਉਪਕਾਰੀ ਹਨ। ਸਤਸੰਗਤ ਵਿੱਚ ਵੀ ਸਤਿਕਾਰ ਬਖਸ਼ਦੇ ਹਨ। ਮੰਨਣਯੋਗ ਬ੍ਰਹਮ ਗਿਆਨ ਜਿਹੜਾ ਹੈ ਖਟ ਪ੍ਰਮਾਣਾਂ ਦਾ ਵਿਧੀ ਪੱਖ ਕਰਕੇ ਜੋ ਮਾਨ ਨਹੀਂ ਹੈ, ਉਸ ਦੇ ਤਾਂ ਹੀ ਮਹਾਰਾਜ ਸਾਹਿਬ ਮੰਨਣ ਦਿੰਦੇ ਹਨ ਗਿਆਨ ਦਾ।
ਅਗਮ ਅਗੋਚਰ ਗੁਰੂ ਦਿਖਾਇਆ।
ਸਤਿਗੁਰੂ ਮਹਾਰਾਜ ਸਾਹਿਬ ਐਸੇ ਹੈ ਜਿਹੜਾ ਅਗਮ ਮਨ ਦੇ ਸੰਕਲਪ ਦਾ ਵਿਸ਼ਾ ਨਹੀਂ, ਬ੍ਰਹਮ ਮਨ ਦੇ ਸੰਕਲਪਾਂ ਨੂੰ ਜਾਣਦਾ ਪਰ ਮਨ ਸੰਕਲਪ ਵਿਕਲਪ ਨਾਲ ਜਾਣ ਨਹੀਂ ਸਕਦਾ। ਅਗਮ ਅਗੋਚਰ ਇੰਦਰੀਆਂ ਦੇ ਜਿਹੜਾ ਵਿਸ਼ੇ ਹੈ ਉਸ ਨੂੰ ਸਤਿਗੁਰੂ ਜੀ ਨੇ ਜੋਤੀ ਸਰੂਪ ਨੂੰ ਪ੍ਰਗਟ ਕਰਕੇ ਐਸਾ ਦਿਖਾਤਾ, ਉਸ ਤੋਂ ਬਿਨਾਂ ਜਗ੍ਹਾ ਹੀ ਕੋਈ ਨਹੀਂ ਹੈ, ਐਸਾ ਪ੍ਰਗਟ ਕਰ ਦਿੱਤਾ ਮਹਾਰਾਜ ਨੇ।
ਭੂਲਾ ਮਾਰਗ ਸਤਿਗੁਰ ਪਾਇਆ।
ਇਹ ਜੀਵ ਜਿਹੜਾ ਅਗਿਆਨ ਕਰਕੇ ਭੁੱਲਿਆ ਹੋਇਆ ਸੀ, ਇਹਨੂੰ ਭਗਤੀ ਸਹਿਤ ਗਿਆਨ ਦੇ ਮਾਰਗ ਵਿੱਚ, ਗੁਰਸਿੱਖੀ ਦੇ ਮਾਰਗ 'ਚ ਸਤਿਗੁਰਾਂ ਨੇ ਪਾ ਲਿਆ ਹੈ।
ਗੁਰ ਸੇਵਕ ਕਉ ਬਿਗਨ ਨਾ ਭਗਤੀ।
ਜੋ ਸਤਿਗੁਰਾਂ ਦੀ ਸੇਵਾ ਕਰਨ ਵਾਲਾ ਸੇਵਕ ਹੈ, ਜਿਹਨੂੰ ਪੁੱਛੀਏ ਸਭ ਕੋਈ ਕਹਿ ਤਾਂ ਦਿੰਦਾ ਜੀ ਮੈਂ ਸੇਵਕ ਹਾਂ, ਪਰ ਸੇਵਕ ਦੇ ਲੱਖਣ ਮਾਨ ਮਾਨ ਮਧੇ ਸੋ ਸੇਵਕ ਨਹੀਂ। ਜਿਹਨੂੰ ਮਾਣ ਦੀ ਇੱਛਾ ਹੈ ਉਹ ਸੇਵਕ ਨਹੀਂ, ਜਿਹਨੂੰ ਆਪਦੇ ਗੁਣਾਂ ਦਾ ਹੰਕਾਰ ਹੈ ਉਹ ਵੀ ਸੇਵਕ ਨਹੀਂ, ਕਿਸੇ ਦੀ ਨਿਰਾਦਰੀ ਕਰਨ ਵਾਲਾ ਵੀ ਸੇਵਕ ਨਹੀਂ, ਜਿਹੜਾ ਮਾਣ ਦੀ ਇੱਛਾ ਕਰਨ ਵਾਲਾ ਉਹ ਵੀ ਸੇਵਕ ਨਹੀਂ। ਮਾਣ ਮਾਨ ਤੋਂ ਰਹਿਤ ਜਿਹੜਾ ਹੈ ਉਹ ਮਹਾਰਾਜ ਸਾਹਿਬ ਦਾ ਸੇਵਕ ਹੈ। ਤਤ ਸਮਦਰਸੀ ਸੰਤੋ ਕੋਈ ਕੋਟ ਮਦਾਹੀ, ਕਰੋੜਾਂ ਵਿੱਚੋਂ ਕੋਈ ਹੈ ਜਿਹਾ ਜਿਸ ਦੇ ਇੱਕੋ ਜਿਹਾ ਪਰਮੇਸ਼ਰ ਦੀ ਜੋ ਕੋਈ ਆਦਰ ਕਰੇ ਕੋਈ ਨਿਰਾਦਰ ਕਰੇ, ਸਾਰਿਆਂ 'ਚ ਵਾਹਿਗੁਰੂ ਦੀ ਜੋਤ ਜਾਣ ਕੇ ਸੇਵਕ ਭਾਵ ਰੱਖਣ ਵਾਲਾ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ।
ਗੁਰ ਸੇਵਕ ਕਉ ਬਿਗਨ ਨਾ ਭਗਤੀ।
ਐਸਾ ਜੋ ਗੁਰੂ ਸਾਹਿਬ ਦਾ ਸੇਵਕ ਆ ਉਹ ਭਾਵ ਭਗਤੀ 'ਚ ਰੰਗਿਆ ਰਹਿੰਦਾ ਹਰ ਵਕਤ। ਭਗਤੀ ਐਸੀ ਹੈ ਇਹਦੇ 'ਚ ਕੋਈ ਵਿਘਨ ਨਹੀਂ ਪੈਂਦਾ ਹੈ। ਭਗਤੀ ਤੋਂ ਬਗੈਰ ਕਰੋੜਾਂ ਵਿਘਨ ਕੋਟ ਵਿਘਨ ਤੇ ਲਾਗਤੇ ਜਿਸ ਨੂੰ ਵਿਸਰੈ ਨਾਉ, ਨਾਨਕ ਅੰਦਰ ਬਿਲਪਤੇ ਜਿਉ ਸੁਣੀਏ ਕਰ ਕਾਉ। ਉਹਨਾਂ ਨੂੰ ਭਗਤੀ ਕਰਨ ਵਾਲਿਆਂ ਨੂੰ ਕੋਈ ਵਿਘਨ ਵਿਕਾਰਾਂ ਦਾ, ਅਗਿਆਨ ਆਦਿਕ ਦਾ, ਮਾਇਆ ਦਾ ਵੀ ਅਸਰ ਉਹਨਾਂ ਤੇ ਨਹੀਂ ਹੁੰਦਾ। ਭਾਵ ਭਗਤੀ ਦੇ ਉੱਤੇ ਜਿਨ੍ਹਾਂ ਦਾ ਚਿੱਤ ਜੁੜਿਆ ਹੋਇਆ ਹੈ।
ਹਰ ਪੂਰ ਦ੍ਰਿੜਾਇਆ ਗਿਆਨਾ ਹੈ।
ਹਰੀ ਦਾ ਸਾਰਿਆਂ ਥਾਂ 'ਚ ਪੂਰਨ ਹੈ ਉਹ, ਇਹ ਗਿਆਨ ਦ੍ਰਿੜ ਕਰਾਤਾ ਸੱਚੇ ਪਾਤਸ਼ਾਹ ਜੀ ਨੇ। ਹੇ ਪਿਆਰੇ,
ਗੁਰ ਦ੍ਰਿਸ਼ਟਾਇਆ ਸਭਨੀ ਠਾਈ।
ਸਤਿਗੁਰੂ ਸਾਹਿਬ ਨੇ ਤਾਂ ਸਾਰੀਆਂ ਜਗ੍ਹਾ 'ਚ ਦ੍ਰਿਸ਼ਟਾਤਾ ਦਿਖਾ ਦਿੱਤਾ ਹੈ। ਸਤਿਗੁਰੂ ਜੋ ਦੇਖਣ ਆ ਗਏ, ਚ ਆ ਗਏ ਨਾ ਸਾਰਿਆਂ ਥਾਵਾਂ, ਜਿੱਥੇ ਕੋ ਵੇਖਾ ਤਿੱਥੇ ਮੇਰਾ ਪੂਰਾ ਸਤਿਗੁਰੂ, ਹਰ ਬਖਸ਼ਿਓ ਸਭ ਜਹਾਨ। ਇਉਂ ਗੁਰੂ ਸਾਹਿਬ ਜੀ ਨੇ ਦ੍ਰਿਸ਼ਟੀ ਕਰਾਤਾ ਸਾਰਿਆਂ ਥਾਵਾਂ 'ਚ ਵਾਹਿਗੁਰੂ ਦੇ ਸਰੂਪ ਨੂੰ।
ਜਲ ਥਲ ਪੂਰ ਰਹਿਆ ਗੋਸਾਈ।
ਜਲ ਵਾਲੇ ਥਾਵਾਂ ਵਿੱਚ ਵੀ, ਥਲ ਵਾਲੇ ਥਾਵਾਂ 'ਚ ਵੀ, ਖੁਸ਼ਕ ਥਾਵਾਂ 'ਚ ਵੀ ਪ੍ਰਿਥਵੀ ਦਾ ਮਾਲਕ ਆਪੇ ਹੀ ਪੂਰਨ ਹੋ ਰਿਹਾ। ਜਲਸ ਤੂੰ ਹੀ, ਥਲਸ ਤੂੰ ਹੀ, ਜਲ ਆਦਿਕਾਂ 'ਚ ਉੱਤਮ ਅਧਿਕਾਰੀਆਂ ਵਿੱਚ ਵੀ, ਥਲ ਦੀ ਨਿਆਈ ਕਨਿਸ਼ਟ ਅਧਿਕਾਰੀਆਂ 'ਚ ਵੀ ਉਹੀ ਪੂਰਨ ਹੋ ਰਿਹਾ ਹੈ। ਉੱਤਮ ਅਧਿਕਾਰੀ ਸਤੋਗੁਣ ਦੀ ਪ੍ਰਧਾਨਤਾ ਵਾਲੇ ਹੈ, ਕਨਿਸ਼ਟ ਅਧਿਕਾਰੀ ਰਜੋ ਤੇ ਤਮੋ ਦੇ ਸੁਭਾਅ ਵਾਲੇ ਹਨ। ਸੋ ਗੁਰੂ ਸਾਹਿਬ ਜੀ ਨੇ ਸਾਰਿਆਂ ਥਾਵਾਂ 'ਚ ਜਲਾਂ ਵਿੱਚ ਵਾਲੇ ਥਾਂ 42 ਲੱਖ ਜੀ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੋ, ਅਤੇ ਖੁਸ਼ਕੀ 'ਚ ਵੀ ਤਰੀ 'ਚ ਵੀ ਸਾਰਿਆਂ ਥਾਂ 'ਚ ਗੁਰੂ ਸਾਹਿਬ ਜੀ ਨੂੰ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਜਲ ਥਲ ਪੂਰ ਰਹਿਆ ਗੋਸਾਈ।
ਜਲਾਂ ਵਾਲੇ ਥਾਵਾਂ ਵਿੱਚ ਵੀ, ਥਲਾਂ ਵਾਲੇ ਥਾਵਾਂ 'ਚ ਵੀ ਗੋਸਾਈ ਪ੍ਰਿਥਵੀ ਦਾ ਮਾਲਕ ਸਾਰੇ ਪੂਰਨ ਹੋ ਰਿਹਾ ਹੈ।
ਊਚ ਊਨ ਸਭ ਏਕ ਸਮਾਨਾ।
ਜਿਹੜੇ ਉੱਚੇ ਜੀ ਅੰਤ ਹਨਗੇ, ਬ੍ਰਹਮਾ ਆਦਿਕ ਹਨਗੇ, ਊਣ ਜਿਹੜੇ ਨੀਵੇਂ ਹਨ, ਗੁਣਾਂ ਤੋਂ ਹੀਣੇ ਹਨ, ਊਚ ਊਣ ਸਾਰਿਆਂ 'ਚ ਇੱਕੋ ਹੀ ਪਰਮੇਸ਼ਰ ਸਮਾਇਆ ਹੋਇਆ।
ਸਭ ਏਕ ਸਮਾਨਾ।
ਆਕਾਸ਼ ਦੀ ਨਿਆਈ, ਆਕਾਸ਼ ਜੜ ਹੈ, ਉਹ ਚੇਤਨ ਸੱਤਾ ਆਪਦੀ ਹਰਕਤ ਕਰਾਉਣ ਵਾਲਾ ਹੈ।
ਮਨ ਲਾਗਾ ਸਹਿਜ ਧਿਆਨਾ ਹੈ।
ਉਸ ਵਿੱਚ ਮਨ ਦਾ ਸਹੀਜੇ ਸਾਡਾ ਧਿਆਨ ਲੱਗਾ ਹੋਇਆ ਹੈ। ਐਸੇ ਸਰੂਪ ਦਾ ਧਿਆਨ ਕਰਦੇ ਹਾਂ ਅਸੀਂ, ਹੋਰ ਕਿਸੇ ਆਕਾਰ ਧਾਰੀ ਦਾ ਨਹੀਂ ਕਰਦੇ।
ਗੁਰ ਮਿਲਿਐ ਸਭ ਤ੍ਰਿਸ਼ਨ ਬੁਝਾਈ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਜਿੰਨੀ ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ ਸੀ, ਇਹ ਅੱਗ ਸੀ ਲੱਗੀ ਹੋਈ, ਇਹਨੂੰ ਨਾਮ ਜਲ ਪਾ ਕੇ ਗੁਰੂ ਸਾਹਿਬ ਨੂੰ ਬੁਝਾ ਦਿੱਤਾ, ਮੇਟ ਦਿੱਤਾ ਹੈ।
ਗੁਰ ਮਿਲਿਐ ਨਹਿ ਜੋ ਹੈ ਮਾਈ।
ਸਤਿਗੁਰੂ ਸਾਹਿਬ ਦੇ ਮਿਲਣੇ ਕਰਕੇ ਜਿਵੇਂ ਬ੍ਰਹਮ ਲੋਕ, ਰੁਦਰ ਲੋਕ ਆਈ ਇੰਦਰ ਲੋਕ ਤੇ ਧਾਏ, ਸਾਰਿਆਂ ਥਾਵਾਂ 'ਚ ਮੋਹਿਤ ਕਰਦੀ ਫਿਰਦੀ ਹੈ ਮਾਇਆ। ਸਤਿਗੁਰੂ ਹਾਂ ਜੀ,
ਗੁਰ ਮਿਲਿਐ ਨਹਿ ਜੋ ਹੈ ਮਾਈ।
ਜੋ ਸਤਿਗੁਰਾਂ ਨਾਲ ਮਿਲਣ ਨੂੰ ਮਾਇਆ ਨਹੀਂ ਜੋ ਸਕਦੀ, ਤਾੜ ਨਹੀਂ ਸਕਦੀ ਹੈ, ਲੱਗ ਨਹੀਂ ਸਕਦੀ ਹੈ।
ਸਤ ਸੰਤੋਖ ਦੀਆ ਗੁਰ ਪੂਰੈ।
ਪੂਰਿਆਂ ਗੁਰਾਂ ਨੂੰ ਸਤ ਪ੍ਰਤੱਗੀ ਹੋਵੋ, ਕਦੇ ਵੀ ਝੂਠ ਨਾ ਬੋਲੋ, ਸਚਾਈ ਵੀ ਚੱਲਣਾ ਕਰੋ, ਸਚਾਈ ਵਾਲਾ ਵਿਹਾਰ ਕਰੋ, ਸੱਚੇ ਪੁਰਖਾਂ ਦਾ ਮੇਲ ਕਰੋ। ਇਉਂ ਸੱਤਾਂ ਥਾਵਾਂ ਜਿਹਨੂੰ ਵੰਡਿਆ ਜਾਵੇ, ਐਸਾ ਸਤ ਜਿਨ੍ਹਾਂ ਦੇ ਅੰਦਰ ਇਹ ਮਹਾਰਾਜ ਕਿਰਪਾ ਕਰਕੇ ਦਿੱਤਾ ਹੈ, ਸਤ ਦੀ ਕਮਾਈ ਕਰਨੀ ਜੀ। ਅੱਗੇ ਸਤ
ਸੰਤੋਖ।
ਸੰਤੋਖ ਜੈਸਾ ਲਾਭ ਪ੍ਰਾਪਤ, ਉਹਦੇ 'ਚ ਪ੍ਰਸੰਨ ਰਹਿਣਾ। ਜੋ ਤੂੰ ਦੇ ਤਈਏ ਤ੍ਰਿਪਤਾ ਆਨ ਕਤੂੰ ਧਾਵੋ, ਮਨ 'ਚ ਲਾਲਚ ਨਾ ਫੁਰਨਾ, ਵਾਹਿਗੁਰੂ ਦੀ ਦਾਤ ਜਾਣ ਕੇ ਤੁਧ ਭਾਵੈ ਅੱਧੀ ਪ੍ਰਵਾਨ, ਨਾਨਕ ਜਾਣੈ ਜਾਣ ਸੋ ਜਾਣ। ਐਸਾ ਸੰਤੋਖ ਚਿੱਤ ਦੇ ਵਿੱਚ ਪਰਮੇਸ਼ਰ ਦੇ ਦਿੱਤੇ ਤੇ ਤ੍ਰਿਪਤ ਹੋ ਰਹਿਣਾ, ਮਨ 'ਚ ਹੋਰ ਤ੍ਰਿਸ਼ਨਾ ਦੀ ਭੁੱਖ ਨਾ ਰਹਿਣੀ। ਐਸਾ ਜਿਹੜਾ ਸੰਤੋਖ ਹੈ, ਇਹ ਸਰੂਪ ਦੇ ਗਿਆਨ ਦੀ ਪ੍ਰਾਪਤੀ ਦਾ ਜਿਵੇਂ ਨਿਰਧੂਮ ਅਗਨੀ ਹੁੰਦੀ ਹੈ ਨਾ, ਅੰਗਿਆਰ, ਜਿਹਦੇ ਧੂੰਆਂ ਨਹੀਂ ਹੁੰਦਾ, ਐਸਾ ਇੱਛਾ ਰੂਪੀ ਧੂਏ ਤੋਂ ਰਹਿਤ ਇਹ ਨਿਰਧੂਮ ਅਗਨੀ ਦੀ ਨਿਆਈ ਬ੍ਰਹਮ ਗਿਆਨ ਦਾ ਪੂਰਾ ਸਾਧ ਸੰਗਤ ਜੀ ਇਹ ਲੱਛਣ ਹੈ ਕਿ ਜਿਹੜਾ ਸੰਤੋਖ ਚਿੱਤ ਵਿੱਚ ਹੋਣਾ ਹੈ। ਸਤ ਸੰਤੋਖ
ਦੀਆ ਗੁਰ ਪੂਰੈ।
ਇਹ ਪੂਰਨ ਸਤਿਗੁਰਾਂ ਨੇ ਜਿਨ੍ਹਾਂ ਨੂੰ ਬਖਸ਼ਿਆ ਉਹਨਾਂ ਨੂੰ ਪ੍ਰਾਪਤ ਹੋਇਆ ਹੈ।
ਨਾਮ ਅੰਮ੍ਰਿਤ ਪੀ ਪਾਨਾ ਹੈ।
ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਨਾਮ ਅੰਮ੍ਰਿਤ ਨੂੰ ਆਪ ਪੀਂਦੇ ਹੈ ਤੇ ਹੋਰਨਾਂ ਨੂੰ ਪਾਨ ਕਰਾਉਂਦੇ ਹੈ। ਜਿਵੇਂ ਕਲਗੀਧਰ ਜੀ ਨੇ ਆਪ ਅੰਮ੍ਰਿਤ ਪੰਜਾਂ ਪਿਆਰਿਆਂ ਨੂੰ ਛਕਾਇਆ ਤੇ ਹੋਰ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਚੋਜੀ ਪਾਤਸ਼ਾਹ ਖੜੇ ਹੋ ਗਏ ਕਿ ਜਿਵੇਂ ਖਾਲਸਾ ਜੀ ਤੁਹਾਨੂੰ ਇਹ ਬਖਸ਼ਿਸ਼ ਹੋਈ ਹੈ, ਇਵੇਂ ਤੁਸੀਂ ਸਾਨੂੰ ਅੰਮ੍ਰਿਤ ਦਿਓ। ਸੁਣ ਕੇ ਸਿੱਖ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਆਪ ਅਬਿਨਾਸੀ ਹੋ, ਸਤਿਗੁਰੂ ਜੰਮਣ ਮਰਨ ਤੋਂ ਰਹਿਤ ਹੋ, ਅਸੀਂ ਮਹਾਰਾਜ ਜੂਨਾਂ 84 'ਚ ਭਰਮਦੇ ਆਏ ਹਾਂ, ਅਸੀਂ ਕਿਵੇਂ ਆਪ ਨੂੰ ਇਹ ਦਾਤ ਦੇ ਸਕਦੇ ਹਾਂ, ਤੁਸੀਂ ਤਾਂ ਆਪ ਦਾਤੇ ਹੋ। ਸੁਣ ਕੇ ਮਹਾਰਾਜ ਨੇ ਕਿਹਾ, ਅਕਾਲ ਪੁਰਖ ਦਾ ਹੁਕਮ ਹੀ ਇਸ ਤਰ੍ਹਾਂ ਭਾਈ, ਤੁਹਾਨੂੰ ਮੰਨਣਾ ਪਵੇਗਾ। ਉਸ ਵਕਤ ਸਾਧ ਸੰਗਤ ਜੀ ਸਿੱਖਾਂ ਨੂੰ ਮਹਾਰਾਜ ਦੇ ਪ੍ਰੇਮ ਰਸ 'ਚ ਆਇਆ ਹੋਇਆ ਗੁਰੂ ਮਹਾਰਾਜ ਸਾਹਿਬ ਜੀ ਨੂੰ ਅੰਮ੍ਰਿਤ ਛਕਾਇਆ ਤੇ ਸਤਿਗੁਰੂ ਜੀ ਦੇ ਅੰਮ੍ਰਿਤ ਛਕਣ ਤੋਂ ਇੱਕ ਤਰੀਕ 'ਚ ਲਿਖਿਆ 80,000 ਸਿੱਖਾਂ ਨੇ ਅੰਮ੍ਰਿਤ ਛਕਿਆ। ਔਰੰਗਜ਼ੇਬ ਨੂੰ 20,000 ਦੀ ਉਸ ਵਕਤ ਰਿਪੋਰਟ ਮਿਲੀ ਕਿ 20,000 ਸਿੰਘ ਜਾਤ ਪਾਤ ਛੱਡ ਕੇ ਖਾਲਸਾ ਰੂਪ ਵਿੱਚ ਹੋ ਗਿਆ ਹੈ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਜਿਵੇਂ ਅੰਮ੍ਰਿਤ ਪਿਆਇਆ ਸੀ ਤੇ ਆਪ ਪੀਣਾ ਕੀਤਾ ਸੀ, ਐਵੇਂ ਗੁਰਸਿੱਖ ਇਹ ਨਾਮ ਅੰਮ੍ਰਿਤ ਨੂੰ ਪੀਂਦੇ ਹਨ ਤੇ ਹੋਰਨਾਂ ਨੂੰ ਪਾਨ ਕਰਾਉਂਦੇ ਹਨ।
ਗੁਰ ਕੀ ਬਾਣੀ ਸਭ ਮਾਹਿ ਸਮਾਣੀ।
ਇਹ ਗੁਰੂ ਮਹਾਰਾਜ ਸਾਹਿਬ ਦੀ ਬਾਣੀ ਭਾਈ ਸਾਰਿਆਂ ਬ੍ਰਹਮੰਡਾਂ 'ਚ ਖੰਡਾਂ 'ਚ ਸਮਾਈ ਹੋਈ ਹੈ। ਲਿਖਿਆ ਹੋਇਆ ਤਾਰੀਖ ਵਿੱਚ ਜਿਸ ਦਿਨ ਤੋਂ ਗੁਰੂ ਨਾਨਕ ਸਾਹਿਬ ਜੀ ਨੇ ਸੋਦਰ ਉਚਾਰਨ ਕੀਤਾ ਸੱਚਖੰਡ ਵਿੱਚ, ਉਸ ਦਿਨ ਤੋਂ ਸੱਚਖੰਡ ਦੇ ਜਿੰਨੇ ਸਜੁਜ ਮੁਕਤੀ ਵਾਲੇ, ਸਰੂਪ ਮੁਕਤੀ ਵਾਲੇ ਅਤੇ ਸ਼ਲੋਕ ਮੁਕਤੀ ਵਾਲੇ ਪੁਰਖ ਸਨ, ਸਾਰੇ ਸੋਦਰ ਦਾ ਪਾਠ ਕਰਿਆ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਅੰਗਦ ਸਾਹਿਬ ਜੀ ਜੋ ਸੁੰਨ ਸਮਾਧੀਆਂ ਦੇ ਦਰਸ਼ਨ ਕਰਨ ਵਾਸਤੇ ਗਏ ਹੈ, ਉਸ ਵੇਲੇ ਮਹਾਰਾਜ ਸਾਹਿਬ ਨੇ ਦਿਖਾਇਆ ਕਿ ਸੁੰਨ ਸਮਾਧੀ ਜਿਹੜੇ ਸਨ ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਤਾਈਂ ਗੁਰੂ ਅੰਗਦ ਸਾਹਿਬ ਨੂੰ ਕਿਹਾ, ਮਹਾਰਾਜ ਸਾਡੇ ਇਹ ਰੋਮਾਂ ਦੇ ਨਾਲ ਕੰਨ ਲਾਓ, ਜੋ ਕੰਨ ਲਾਏ ਰੋਮ ਰੋਮ ਵਿੱਚ ਉਹਨਾਂ ਦੇ Simran ਹੋਵੇ। ਮਹਾਰਾਜ ਕਹਿਣ ਲੱਗੇ ਕੀ ਕਾਰਨ ਹੁਣ ਸੱਚਖੰਡ ਵਿੱਚੋਂ ਆ ਗਏ? ਕਹਿਣ ਲੱਗੇ ਰਹਿਰਾਸ ਦੇ ਪਾਠ ਦਾ ਸਾਨੂੰ ਖਿਆਲ ਹੁੰਦਾ ਸੀ ਵੀ ਜੇ ਰਹਿਰਾਸ ਦਾ ਪਾਠ ਹੋਵੇ ਉਦੋਂ ਕੀ ਪਾਠ ਕਰਨਾ, ਭਜਨ ਤਾਂ ਅਸੀਂ ਕਰੀ ਜਾਂਦੇ ਹਾਂ। ਜਦੋਂ ਦਾ ਸੱਚਖੰਡ ਜਾ ਕੇ ਸੋਦਰ ਗੁਰੂ ਸਾਹਿਬ ਜੀ ਨੂੰ ਉਚਾਰਿਆ, ਇਹ ਹੁਕਮ ਹੈ ਸਾਰਿਆਂ ਦੇ ਕਰਨ ਦਾ, ਇਸ ਕਰਕੇ ਅਸੀਂ ਰਹਿਰਾਸ ਦੇ ਵਕਤ ਸੱਚਖੰਡ 'ਚ ਸਾਨੂੰ ਟਿਕਣਾ ਨਹੀਂ ਮਿਲਦਾ, ਉਦੋਂ ਆਗਿਆ ਹੁੰਦੀ ਥੱਲੇ ਆਉਣਾ ਪੈਂਦਾ। ਇਸ ਪ੍ਰਕਾਰ ਸਾਧ ਸੰਗਤ ਜੀ ਬਾਣੀ ਦਾ ਜਿਹੜਾ ਪ੍ਰਕਾਸ਼ ਹੈ ਇਹ ਮਹਾਰਾਜ ਸਾਹਿਬ ਸਾਰਿਆਂ ਖੰਡਾਂ ਬ੍ਰਹਮੰਡਾਂ ਸਾਰਿਆਂ ਥਾਵਾਂ 'ਚ, ਬਲਕਿ ਸੱਚਖੰਡ ਵਿੱਚ ਵੀ ਇਸ ਪ੍ਰਕਾਸ਼ ਨੂੰ ਕੀਤਾ ਹੈ।
ਗੁਰ ਕੀ ਬਾਣੀ ਸਭ ਮਾਹਿ ਸਮਾਣੀ।
ਇਹ ਦੇਵਤੇ ਵੀ ਸ੍ਰੀ ਜਪ ਸਾਹਿਬ ਦਾ ਪਾਠ ਕਰਦੇ ਹਨ। ਗੁਰੂ ਸਾਹਿਬ ਦੀ ਬਾਣੀ ਜਿਹੜੀ ਹੈ ਇਹ ਸਾਰਿਆਂ ਵਿੱਚ ਲੀਨ ਹੋਈ ਹੈ, ਸਮਾਈ ਹੋਈ ਹੈ। ਜਦੋਂ ਬਾਬਾ ਜੀ ਨੇ ਪੀਰ ਦੇ ਪੁੱਤਰ ਨੂੰ, ਦਸਤਗੀਰ ਦੇ ਪੁੱਤਰ ਨੂੰ ਆਪ ਜੀ ਨੇ ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ। ਉਸ ਵੇਲੇ ਜਿੱਥੇ ਜਾਈਏ ਜਗਤ ਵਿੱਚ ਬਾਬੇ ਬਾਝ ਨਾ ਖਾਲੀ ਜਾਈ। ਸਾਰਿਆਂ ਥਾਂ ਵਿੱਚ ਗੁਰੂ ਸਾਹਿਬ ਦੀਆਂ ਸੰਗਤਾਂ ਹਨ, ਸਾਰੀਆਂ ਸੰਗਤਾਂ ਕੜਾਹ ਪ੍ਰਸ਼ਾਦ ਕਰਕੇ ਗੁਰੂ ਸਾਹਿਬ ਦਾ ਸੇਵਨ ਕਰਦੀਆਂ ਹਨ, ਅਰਦਾਸ ਕਰਦੀਆਂ ਤੇ ਵਰਤਾਉਂਦੇ ਹੈ। ਉਹ ਭਰ ਕਚਕੌਲ ਪ੍ਰਸਾਦ ਦਾ ਧੁਰੋਂ ਪਤਾਲੋਂ ਲਈ ਕੜਾਹੀ ਉਹਦੇ ਪੀਰ ਦੇ ਪੁੱਤਰ ਨੂੰ ਵਿਖਾਇਆ ਸੀ। ਇਉਂ ਗੁਰੂ ਸਾਹਿਬ ਦੀ ਬਾਣੀ, ਅਸੀਂ ਤਾਂ ਇਹ ਖਿਆਲ ਕਰਦੇ ਵੀ ਅਸੀਂ ਪੰਜਾਬੀ ਪੰਜਾਬੀ ਜਾਣਦੇ ਹਾਂ, ਪਰ ਇਹ ਮਹਾਰਾਜ ਸਾਹਿਬ ਦਾ ਐਸਾ ਪ੍ਰਕਾਸ਼ ਹੈ।
ਗੁਰ ਕੀ ਬਾਣੀ ਸਭ ਮਾਹਿ ਸਮਾਣੀ।
ਅੰਗਰੇਜ਼ਾਂ ਨੇ ਵੀ ਇਸ ਦਾ ਉਤਾਰਾ ਕੀਤਾ ਬਾਣੀ ਦਾ, ਬੰਗਾਲੀ ਵੀ ਜਦ ਸੁਖਮਨੀ ਸਾਹਿਬ ਦੇ ਟੀਕੇ ਬਣਾਈ ਫਿਰਦੇ ਹਨ। ਇਸੇ ਪ੍ਰਕਾਰ ਭਾਈ ਸਾਰੇ ਫਾਰਸੀ ਵਾਲੇ ਸੋ ਜਿੰਨੇ ਹਨ, ਗੁਰੂ ਸਾਹਿਬ ਦੀ ਬਾਣੀ ਸਾਰਿਆਂ ਵਿੱਚ ਹੀ ਲੀਨ ਹੋਈ ਹੈ। ਜੋ ਪੁਰਖ ਧਾਰਨ ਕਰਨਗੇ ਉਹ ਮੁਕਤ ਹੋ ਜਾਣਗੇ।
ਆਪ ਸੁਣੀ ਤੈ ਆਪ ਵਖਾਣੀ।
ਆਪ ਹੀ ਸੱਚੇ ਪਾਤਸ਼ਾਹ ਜੀ ਨੇ ਕਥਨ ਕੀਤੀ ਹੈ ਗੁਰੂ ਨਾਨਕ ਰੂਪ ਹੋ ਕੇ, ਆਪ ਹੀ ਗੁਰੂ ਅੰਗਦ ਸਾਹਿਬ ਰੂਪ ਹੋ ਕੇ ਸੁਣੀ ਹੈ, ਤੇ ਆਪ ਹੀ ਸਤਿਗੁਰੂ ਅਰਜਨ ਦੇਵ ਰੂਪ ਹੋ ਕੇ ਬਾਣੀ ਉਚਾਰੀ ਹੈ, ਤੇ ਆਪ ਹੀ ਭਾਈ ਗੁਰਦਾਸ ਸਾਹਿਬ ਹੋ ਕੇ ਲਿਖਣਾ ਕੀਤੀ ਹੈ, ਆਪ ਹੀ ਅੱਗੇ ਸਰਵਣ ਕੀਤੀ ਹੈ, ਆਪ ਹੀ ਸਿੱਖਾਂ ਨੇ ਅਭਿਆਸ ਕਰਕੇ ਉਚਾਰਨ ਕੀਤੀ ਹੈ।
ਜਿਨ ਜਿਨ ਜਪੀ ਤੇਈ ਸਭ ਨਿਸਤਰੇ।
ਜਿਨ੍ਹਾਂ ਜਿਨ੍ਹਾਂ ਨੇ ਇਸ Gurbani ਦਾ ਜਾਪ ਕੀਤਾ ਹੈ ਉਹ ਨਿਸਪਰਪੰਚ ਤੋਂ ਨਿਰਵਿਸ਼ੇਸ਼ ਕਰਕੇ ਸਭ ਭਲੀ ਪ੍ਰਕਾਰ ਤਰ ਗਏ, ਮੁਕਤ ਹੋ ਗਏ ਹਨ।
ਤਿਨ ਪਾਇਆ ਨਿਹਚਲ ਥਾਨਾ ਹੈ।
ਉਹਨਾਂ ਨੂੰ ਪਾਈਏ ਚੱਲ ਰਹਿਣ ਵਾਲਾ ਥਾਂ ਜੰਮਣ ਮਰਨ ਤੋਂ ਰਹਿਤ ਸੱਚਖੰਡ ਰੂਪੀ ਸਥਾਨ ਪਾ ਲਿਆ ਹੈ, ਤੁਰੀਆ ਪਦ ਰੂਪ।
ਸਤਿਗੁਰ ਕੀ ਮਹਿਮਾ ਸਤਿਗੁਰ ਜਾਣੈ।
ਹੇ ਪਿਆਰਿਓ, ਗੁਰੂ ਸਾਹਿਬ ਦੀ ਜਿਹੜੀ ਵਡਿਆਈ ਹੈ ਇਸ ਨੂੰ ਪੂਰਾ ਕੋਈ ਵੀ ਜੀਵ ਜਾਣ ਨਹੀਂ ਸਕਦਾ। ਸਮਗਰ ਵਡਿਆਈ ਨੂੰ, ਆਪਣੀ ਮਹਿਮਾ ਨੂੰ ਆਪ ਹੀ ਮਹਾਰਾਜ ਸਾਹਿਬ ਜਾਣਦੇ, ਸਤਿਗੁਰੂ ਸਾਹਿਬ ਹੀ।
ਜੋ ਕਿਛ ਕਰੇ ਸੋ ਆਪਣ ਭਾਣੈ।
ਜੋ ਸਤਿਗੁਰੂ ਮਹਾਰਾਜ ਸਾਹਿਬ ਕਰ ਰਹੇ ਆਪਣੀ ਰਜਾ ਅਨੁਸਾਰ ਕਰ ਰਹੇ ਹਨ।
ਸਾਧੂ ਧੂਰ ਜਾਚਹਿ ਜਨ ਤੇਰੇ।
ਜਿਹੜੇ ਮਹਾਰਾਜ ਸਾਹਿਬ ਦੀ ਰਜਾ ਚੱਲਣ ਵਾਲੇ ਉਹ ਸਾਧੂ ਹਨ, ਸ੍ਰੇਸ਼ਟ ਮਹਾਤਮਾ।
ਧੰਨ ਧੰਨ ਭਾਗਤ ਨਾ ਸਾਧ ਜਨਾ, ਹਰ Kirtan ਗਾਏ ਗੁਣੀ ਜਨ ਬਣਤੇ ਆ। ਉਹਨਾਂ ਪਿਆਰਿਆਂ ਸੰਤਾਂ ਭਗਤਾਂ ਦੀ ਧੂੜ ਅਸੀਂ ਤੇਰੇ ਜਨ ਮਾਰਾ ਬਣ ਕੇ ਮੰਗਦੇ ਹਾਂ।
ਨਾਨਕ ਸਦ ਕੁਰਬਾਨਾ ਹੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਧੰਨ ਉਹ ਪੁਰਖ ਹੈ ਜਿਹੜੇ ਸਾਧ ਸੰਗਤ ਦੀ ਧੂੜ ਨੂੰ ਭਾਲਦੇ ਹੈ ਤੇ ਪਿਆਰ ਹੈ, ਸਰਧਾ ਹੈ ਜਿਨ੍ਹਾਂ ਦੇ ਅੰਦਰ। ਉਹਨਾਂ ਤੋਂ ਸਤਿਗੁਰੂ ਸਾਹਿਬ ਜੀ ਕਹਿੰਦੇ ਹੇ ਪਿਆਰਿਓ, ਸਦਾ ਸਦਾ ਕੁਰਬਾਨ ਬਲਿਹਾਰ ਜਾਈਏ।